ਖਾਲਸਾ ਸ੍ਰੀ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਲੈ ਹੋਏ ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਅੱਠ ਵੱਜ ਗਏ, ਸਵੇਰ ਦੇ ਅੱਠ ਵੱਜ ਗਏ ਤੇ ਆਪਾਂ ਜਾਂਦੇ ਹਾਂ। ਸਮਾਨ ਆਪਣਾ ਗੱਡੀ 'ਚ ਧਰ ਲਿਆ, ਕੋਟ ਰਹਿ ਗਿਆ ਮੇਰਾ ਪਾਉਣ ਵਾਲਾ। ਆਹ ਸੂਟ ਹੈਗਾ ਇਹ, ਪਰ ਆਮੀ ਨੇ ਦਿੱਤਾ ਸੀ ਪੰਜੀਰੀ ਦਾ, ਹੁਣ ਸਿਲਾਈ ਕਰਾਇਆ ਲੋਹੜੀ ਦੇ। ਘਰ ਦੇ ਵਿੱਚ ਖਿਆਲ ਥੋੜਾ।
ਧੁੰਦ ਦੇਖੋ ਹਜੇ ਇੰਨੀ ਐ।
ਧੁੰਦ ਅੱਜ ਸਵੇਰੇ ਉੱਠਣ ਤੋਂ ਬਾਅਦ ਹੀ ਪੈਂਦੀ ਆ ਧੁੰਦ। ਲੋ ਜੀ, ਆਪਾਂ ਨਵਾਂ ਕੋਟ, ਨਵਾਂ ਸੂਟ, ਪਹਿਲੀ ਵਾਰ ਸੂਟ ਪਾਇਆ, ਪਹਿਲੀ ਵਾਰ ਹੀ ਪਾਇਆ ਕੋਟ ਆਪਾਂ ਨੇ। ਜੇ ਤਾਂ ਵਧੀਆ ਜਿਹਾ ਲੱਗਿਆ ਪਾ ਲਊ, ਨਹੀਂ ਸੁਖਮਨ ਹੋਰੀਆਂ ਤਾਂ ਪਾਈ ਲੈਣਗੀਆਂ। ਠੰਡ ਬਹੁਤ ਜ਼ਿਆਦਾ ਆ।
ਤੈਨੂੰ ਤਾਂ ਨਜ਼ਾਰਾ ਦੇ ਦੂ ਅੱਜ ਠੰਡ 'ਚ ਇਹ।
ਹਾਂ, ਤੁਸੀਂ ਆਹ ਬਾਹਾਂ ਕਾਹਤੋਂ ਲਾ ਰੱਖੀਆਂ ਨੇ ਇਹਦੀਆਂ?
ਜਦੋਂ ਹੀ ਲਾਈਆਂ ਹੋਈਆਂ ਤੇ ਚੱਲ ਕੁਛ ਨਹੀਂ ਹੁੰਦਾ।
ਪਾ ਲਾ ਲਓ, ਲਿਆ ਕੇ ਦੇਵਾਂ।
ਬਸ।
ਇੰਨੇ ਹੱਥ ਠਰੇ ਪਏ ਨੇ ਕੰਮ 'ਚ ਨਾ, ਭੱਜ ਭੱਜ ਕੰਮ ਕਰੇ ਨੇ ਤੇ ਉਹੀ ਆ ਬਟਨ ਵੀ ਮਸਾੜਦੇ ਨੇ, ਇੰਨੇ ਹੱਥ ਠਰੇ ਪਏ ਨੇ।
ਕੁਛ ਰਹਿੰਦਾ ਤਾਂ ਨਹੀਂ ਧਰਨ ਵਾਲਾ?
ਮੈਂ ਤਾਂ ਉਹ ਗੁਰਮਨ ਦੀ ਕੋਟੀ ਧਰ ਲਈ ਜਿਹੜੀ ਅੱਜ ਪਾਉਣੀ ਸੀ ਜਲਤਰੀ ਨੇ, ਲਫਾਫਾ ਮੂਹਰਲਾ।
ਪਤਾ ਨਹੀਂ, ਉਹ ਧਰਿਆ ਲਿਫਾਫਾ ਆ ਪਿਆ ਵਿੱਚ ਧਰਿਆ ਧਰਤਾ।
ਠੀਕ ਹੈ। ਸੱਚ ਪਰਸ ਮੇਰਾ ਅੰਦਰ ਹੀ ਰਹਿ ਗਿਆ, ਜਿਹੜਾ ਅਸਲੀ ਸਮਾਨ ਸੀ ਉਹਦਾ ਵੀ ਪੈਸੇ ਤਾਂ ਉੱਥੇ ਲੋੜ ਆ, ਪੈਸੇ ਵਿੱਚ ਰਹਿ ਗਏ।
ਫੇ ਖੋਲ ਬਾਹਰ। ਦੂਜੀ ਚਾਬੀ ਵੀ ਲੈ ਜਾ।
ਨਾ ਆ ਵੀ ਬਾਹਰ ਹੀ ਆ, ਮੰਜੇ ਤੇ ਧਰ ਕੇ ਭੁੱਲ ਗਈ।
ਅੱਛਾ। ਅੱਠ ਵੱਜ ਗਏ, ਚੱਲ ਫਿਰ।
ਮੱਥਾ ਟੇਕਣ ਵਾਲੇ ਪੈਸੇ ਤਾਂ ਜਿਹੜੇ ਮਹਾਰਾਜ ਦਾ ਸ਼ੁਕਰਾਨਾ ਕਰਨਾ, ਉਹ ਸਮਾਨ ਦਾ ਵਿੱਚ ਹੀ ਰਹਿ ਗਿਆ ਭਾਈ। ਚੱਲ ਚੱਲ, ਠੰਡ ਬਾਹਲੀ ਆ। ਜਿੰਦੇ ਜਿੰਦੇ ਆਪਣੇ ਘਰੇ ਤਾਂ ਹੁੰਦੇ ਨੇ, ਫਿਰ ਵੀ ਚੱਲ ਨਾ ਉਹ ਕਹਿੰਦੇ ਨੇ ਜਿੰਦੇ ਲਾ ਦਿਆ ਕਰੋ, ਤੇਰਾ ਜੀ ਘਰੇ ਹੁੰਦੀ ਆ। ਚਲੋ ਜੀ, ਆਪਾਂ ਮਿਲਦੇ ਆ, ਜਾਂਦੇ ਆ ਫਿਰ। ਰੁਮਾਲ, ਚਾਬੀਆਂ ਗੱਡੀ 'ਚ ਧਰ ਲਾਂਗੇ ਫਿਰ।
ਹੂੰ ਹੂੰ ਗੱਡੀ 'ਚ ਆ ਮੰਜਾ ਖੜਾ ਕਰਦੇ ਇੱਥੇ।
ਹਾਂ, ਕਰ ਲਈ। ਚਲੋ ਗੱਡੀ ਕੱਢੋ। ਲੋ ਜੀ, ਆਪਾਂ ਘਰੋਂ ਤੁਰ ਪਿਆਂਗੇ।
ਬਸ ਤੁਰੇ ਦੇ ਗਏ ਨਹੀਂ, ਦਸ ਮਿੰਟ ਲੱਗਣਗੇ। ਧੁੰਦ ਬਹੁਤ ਜ਼ਿਆਦਾ ਤੁਹਾਨੂੰ ਦੀਂਦਾ ਹੁਣ। ਚਲੋ ਘੋਰ ਜੀ ਸੂਰਜ ਦੀ ਨਿਕਲਦੀ ਹੈ। ਟਾਈਮ ਹੈਗਾ ਅੱਠ ਵਜੇ, ਸਵਾ ਅੱਠ ਹੋ ਗਏ ਨੇ, ਅੱਠ ਵੀਹ। ਤੇ ਬਸ ਆਪਾਂ ਰਾਜੀ ਪਹੁੰਚ ਗਏ, ਬੈਠੇ ਨਹੀਂ ਤੇ ਪਹੁੰਚੇ ਨਹੀਂ, ਤੇ ਮਿਲ ਦਿਆਂਗੇ ਤੇ ਨਾਲ ਦੀ ਨਾਲ ਵਾਹਿਗੁਰੂ ਦੇ ਚਰਨਾਂ 'ਚ ਹੀ ਜਾਵਾਂਗੇ। ਵਾਹਿਗੁਰੂ ਦੇ ਚਰਨਾਂ ਦੀ ਕੀਰਤਨ ਚੱਲਦਾ ਗੱਡੀ 'ਚ। ਤੇ ਸਵੇਰੇ ਸਵੇਰੇ ਮਾਰਨਿੰਗ ਦੇ ਟਾਈਮ ਦੇ ਹਨਾ ਗੁਰਬਾਣੀ ਵੀ ਵਧੀਆ ਲੱਗਦੀ ਹੈਗੀ। ਕੁਛ ਨਹੀਂ ਦੀਂਦਾ ਹਜੇ ਵੀ, ਨਹੀਂ ਸੂਰਜ ਨਿਕਲਦਾ ਹੈਗਾ। ਜੇ ਕਿਤੇ ਨਾ ਸੂਰਜ ਨਿਕਲਿਆ ਹੁੰਦਾ ਫਿਰ ਤਾਂ ਪਤਾ ਨਹੀਂ ਕੀ ਗੱਲ। ਤੇ ਹੱਥ ਤੇ ਚਲੋ ਘੋਰ ਆ ਰਹੀ ਹੈ ਸੂਰਜ ਦੀ। ਹੁਣ ਤਾਂ ਅਸੀਂ ਕੱਲ ਤਾਂ ਅਸੀਂ ਗਏ ਸੀ ਦਸ ਵਜੇ, ਸਾਢੇ ਦਸ। ਅੱਜ ਪਰਸੋਂ ਅਸੀਂ ਨੌ ਵਜੇ ਵਗ ਗਏ ਸੀ, ਅੱਜ ਅਸੀਂ ਅੱਠ ਵਜੇ, ਕਿਉਂਕਿ ਅੱਜ ਪਿਛਲਾ ਦਿਨ ਆ ਭੋਗ ਦਾ ਹਨਾ। ਤੇ ਫਿਰ ਖੰਡ ਆਹੋ ਵਾਹ, ਅਖੰਡ ਪਾਠ ਸਾਹਿਬ ਦਾ ਪਿਛਲਾ ਦਿਨ ਹੈਗਾ ਤੇ ਸਾਰੇ ਰਿਸ਼ਤੇਦਾਰਾਂ ਨੂੰ ਹਨਾ ਆਉਣਗੇ ਤੇ ਸਮਾਪਤੀ ਹੈਗੀ ਸਾਰੇ ਕਾਸੇ ਦੀ।
ਭੋਗ ਦਾ ਪਿਛਲਾ ਦਿਨ ਨਹੀਂ, ਅਖੰਡ ਪਾਠ ਸਾਹਿਬ ਦਾ ਭੋਗ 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 ਅੱਜ ਅੱਜ ਸਮਾਪਤੀ ਹੈ।
ਤੇ ਇਸ ਤਰ੍ਹਾਂ ਭਾਈ ਸਾਡੇ ਗੁਰਾਦਰ ਦੀ ਲੋਹੜੀ ਮਨਾਈ ਗਈ ਹੈਗੀ।
ਹੋਰ ਕੰਗਾ ਲਾ ਲਾ।
ਲੋ ਜੀ, ਸੁਖਮਨ ਕਹਿੰਦੀ ਮੈਂ ਸਵੇਰ ਦੀ ਲੱਗੀ ਆ, ਸਾਰਿਆਂ ਦੇ ਬੱਚਿਆਂ ਨੇ ਸਲਵਾ ਤੇ ਹੁਣ ਆਹ ਕੁੜੀ ਰਹਿ ਗਈ।
ਮੈਨੂੰ ਉਹ ਦੇ ਚਿੱਟਾ ਆ ਪਿਆ।
ਇਹ ਵੀਰੇ ਦੀ ਭੂਆ ਦੀ ਪੋਤੀ ਹੈਗੀ। ਉਹ ਮਾਨ ਤੇਰੇ ਦੇਖੋ ਕਿੰਨਾ ਸੋਹਣਾ ਸੂਟ ਲੱਗਦਾ ਸਲੀਨ ਦਾ, ਦੋਨਾਂ ਭੈਣਾਂ ਦੀ ਇੱਕੋ ਜਿੱਕੋ ਜਿਹਾ ਪਾਇਆ। ਸੁਖਮਨ ਦੇ ਵੀ ਸਲੀਨ ਦਾ, ਗੁਰਮਨ ਦੇ ਵੀ ਸਲੀਨ ਦਾ। ਮ- ਉਹਦੇ ਵੈਲਵਟ, ਚੱਲ ਸਲੀਨ ਹੀ ਲਾ ਲਾ, ਵੈਲਵਟ ਵੀ ਸਲੀਨ ਹੀ ਹੁੰਦੀ ਆ।
ਸਲੀਨ ਦਾ ਨਹੀਂ ਮੰਮੀ, ਵੈਲਵਟ।
ਨਵੀ ਦੇ ਕੱਲਾ ਹੋਰ ਆ, ਦੋ ਦੇ ਕਾਲਾ ਗਾ, ਦੋ ਦੇ ਲੀਲਾ। ਸੁਖਮਨ ਅਲੱਗ ਰਹੇਗੀ। ਹਾਂ ਸੁਖਮਨ,
ਮੈਕੂ ਦਾ ਇਹਦੇ ਨਾਲ ਦਾ।
ਮੇਰੇ ਮੈਕੂ ਨਾਲ।
ਮੈਕੂ ਨਾਲ ਦਾ ਤੇਰਾ
ਮੈਂ ਕੋ ਚਾਹੇ ਪਾ ਲਿਆ। ਮੈਕੂ ਕਹਿੰਦੀ ਮੈਂ ਪਰਪਲ ਪਾਉਂਗੀ। ਹੂੰ, ਉਹਦੀ ਮੰਮੀ ਲਈ ਕਰੀ ਤੇ ਵੇਖ ਕੇ ਜਾ
ਇਹ ਇਹਦਾ ਉਹ ਭੂਆ ਦਾ ਫੋਨ ਚੱਕੀ ਫਿਰਦਾ ਵੇ।
ਸਲੀਨ ਦਾ।
ਫੋਨ ਕਿੱਥੇ ਆ ਅਮਨ?
ਨਾ ਹੀ ਨਹੀਂ ਪਤਾ ਕਿਹੜਾ ਸੀ ਰੰਗ ਆ ਸੀ।
ਹਾਂ ਗੁਰਾਦਰ, ਫੋਨ ਕਿੱਥੇ ਆ?
ਦੇਖਾਂ ਮਾਰ ਤੇ ਬਿੰਦੀ ਮੈਨੂੰ ਦੇ ਦੇ, ਮੈਂ ਲਾ ਲਾ।
ਜਾਂ ਮ- ਮਾਮੀ ਦੀ ਬਿੰਦੀ ਲਾਇਆ ਸੂਟ ਨਾਲ ਦੀ ਮੈਚਿੰਗ ਕਰਕੇ।
ਨਹੀਂ, ਮੇਰੇ ਸੁਰਮਾ ਪਾ ਦੀ।
ਲੈ ਬਿੰਦੀ ਲਾ ਮੇਰੇ। ਲੋ ਜੀ, ਆਪਣਾ ਇਹ ਤਿਆਰੀ ਆ ਭੋਗ ਦੀ।
ਆਇਆ ਜਿਨ ਵਿੱਚੋਂ ਕਰਮ ਚੁਕਾਇਆ, RAM ਨਾਮ ਹਰ ਕੀਰਤ ਗਾਏ, ਕਰ ਨਿਰਮਲ ਰਖਾਇਆ।
ਇਸ ਤਰ੍ਹਾਂ ਡੈਕੋਰੇਸ਼ਨ ਕਰੀ ਹੋਈ ਆ।
ਹਮੈ ਮਾਰੇ ਬਿਲਵ ਲਾਗੀ, ਅੰਤਰ ਨਾਮ ਵਸਾਇਆ। ਗੁਰਮਤਿ ਜਮ ਦੋਹਿ ਨ ਸਕੈ, ਸੱਚੇ ਨਾਇ ਸਮਾਇਆ। ਸਭ ਆਪੇ ਆਪ ਵਰਤੈ ਵਰਤਾ, ਜੋ ਭਗਤ ਨਾਇ ਲਾਇਆ।
ਇੱਥੇ ਕੀਰਤਨ ਹੁੰਦਾ।
ਜਨ ਨਾਨਕ ਨਾਉ ਲਏ ਤਾ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਮਨ ਅੰਤਰ ਹਉਮੈ ਰੋਗ, ਪ੍ਰਾਨ ਕੂਲੇ ਹਉਮੈ ਸਾਕਤ ਦੁਰਜਨਾ। ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ।
ਗੁਰਮਤਿ ਹਰ ਹਰ ਬੋਲੇ, ਹਰ ਪ੍ਰੇਮ ਕਸਾਈ ਦਿਨ ਸਰਾਤਾ। ਹਰ ਰਤੇ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰ ਨਾਮ ਦਿੜਾਇਆ, ਮਨ ਅਣਤ ਨ ਕਾਹੂ ਡੋਲੇ। ਜਨ ਨਾਨਕ ਹਰਿ ਕਾ ਦਾਸ ਹੈ, ਗੁਰ ਸਤਿਗੁਰ ਕੇ ਗੁਲ ਗੋਲੇ। ਸ਼ਲੋਕ ਮਹੱਲਾ ਪੰਜਵਾਂ।
ਤੇਰਾ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇ ਜੇ ਮੁਖ ਨਾ ਮੁੜਾਨਾ, ਜਿਨੇ ਸੰਜਾ ਅਣੀਤ ਹੋਣਾ ਬਾਟ ਕਟੰਬਾ ਆਏ ਗੁਰ ਸੋਹਣਾ ਨਾਨਕ ਹੈ ਨਾਮ ਰੰਗ ਬੈਰਾਗ,
ਇੱਧਰ ਹੀ ਚਲੋ ਅੰਦਰ ਅੰਦਰ ਅੰਦਰ
ਜੀਤੇ ਪੰਜ ਬੁਰਾਈਆਂ।
ਅੰਦਰ ਬਹੁਤ ਨੇ ਆਪਣੇ, ਇੱਥੇ ਬੈਠਾਂਗੇ।
ਨਾਨਕ ਸਫਲ ਨਾਲੋ ਇਹੋ ਲਾਗ, ਜਾਮੂ ਇੱਕ ਨ ਲਖ ਲੌ ਤੇ ਜਾਏ
ਆ ਤੂੰ ਕਾਹਤੋਂ ਰੋਈ ਜਾਂਦਾ ਨੀ? ਆ ਤੇਰੇ ਮੁੰਡੇ ਨੇ ਬਣੇ ਹੰਝੂ।
ਕੁੜੀ ਹੈ।
ਕੁੜੀ ਐ, ਆ ਕੁੜੀ ਦੇ ਹੰਝੂ, ਮੁੰਡਾ ਕਾਲੇ ਕੋਲੇ ਜੋੜੇ ਪਕੌੜੇ। ਓਏ ਜੋੜੇ ਪਕੌੜੇ, ਠੰਡਾ ਹੱਥ ਲੱਗੂ।
ਆ ਦੇ ਪੁੱਤ, ਆਂਦੇ ਕਿ ਦੀਦੀ ਦੀਦੀ ਰੱਖ ਓਏ ਰੋਂਦਾ ਹੁੰਦਾ ਸਾਰੀ ਰੋਈ ਜਾਂਦੀ।
ਸਾਈਡ ਹੋਈ। ਦੇਖੋ ਜੀ ਕਮਰੇ ਸਾਰੇ ਨਾਨਕੇ ਨੇ ਕਮਰੇ 'ਚ। ਦੇਖਾ ਮਾਨ ਤੇਰਾ ਸੂਟ ਦਿਖਾਈ।
ਆਏ ਤੇਰੇ ਤੇਰੀ ਫੋਟੋ ਖਿੱਚਣ ਆਏ ਨੇ ਆਦੇ।
ਅਮਾਨ ਲੈ ਭਾਈ, ਸੂਟ ਕਿੱਦਾਂ ਦਾ ਬਣਿਆ ਤੇਰਾ ਦੱਸ, ਵੀਡੀਓ ਬਣਾ।
ਅੱਜ ਹੀ ਬਣ ਕੇ ਆਇਆ ਨਵਾਂ ਕੇ ਪਰਾਂ ਹੋਈ।
ਸੁਖਮਨ ਦਾ ਸੂਟ ਇਸ ਤਰ੍ਹਾਂ ਦਾ। ਸੁਖਮਨ ਦਿਖਾਈ ਕਮੀਜ਼। ਲੋ ਜੀ, ਆਹ ਸੁਖਮਨ ਦਾ ਸੂਟ ਹੈ ਤੇ ਗੁਰਮਨ ਦਾ ਕਾਲਾ ਹੈਗਾ ਇਹਦੇ ਨਾਲ ਦਾ।
ਨਾ ਪਹਿਲਾਂ ਪਟਕਾ ਬਣਾ ਲਾ, ਮੈਂ ਫੋਟੋ ਕਰਾ ਕੇ ਫਿਰ ਪੱਗ ਬੰਨ ਲਾਂਗੇ।
ਆਹ ਭੂਆ ਜੀ ਦੇ ਨੂੰਹਾਂ ਨੇ। ਤੁਸੀਂ ਬੇਟੇ ਸੂਟ ਪਾਉਂਗੇ ਕਹੀਂ ਰਹੋਗੇ? ਸੂਟ ਨਹੀਂ ਪਾਉਂਦੇ? ਦੇਖੋ ਭਾਈ ਗੁਰਾਦਰ ਦੀ ਤਿਆਰੀ ਐ ਹੋ ਰਹੀ ਹੈਗੀ। ਗੁਰਾਦਰ ਮਸਾਂ ਤਿਆਰ ਕਰੀਦਾ, ਪਟਕਾ ਬੰਨਿਆਗਾ, ਬਹੁਤ ਕੁਛ ਕਰਕੇ ਭੈਣ ਨੇ।
ਨਹੀਂ ਨਹੀਂ, ਇਹ
ਆਜਾ ਤੋ ਲਾਏ
ਆ ਜਾ।
ਰੋਟੀ ਕਹੀ ਅਲਾਪ ਕਾਮੋ ਦੇ ਆਓ ਗੁਜਰੇ ਸੰਗ ਦੀਪਕ ਕੇ ਤਾਪ। ਅਲੰਕਾ ਕੁੰਤਲ ਔ ਰਾਮਾ ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਕਨ ਰਖ ਲਿਆਨਾ ਅਸਕ ਪੁੱਤਰ ਦੀਪਕ ਕੇ ਜਾ।
ਸਤਿਗੁਰ ਨਦਰ ਕਰੇ, ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ। ਸਤਿਗੁਰ ਨਦਰ ਕਰੇ, ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ। ਸਤਿਗੁਰ
ਅਸੀਂ ਪਹਿਲੇ ਮੱਥਾ ਹੀ ਟੇਕ ਆਈਏ।
ਟੇਕ ਆਓ, ਚਾਹ ਪਾਣੀ ਪੀ ਲਿਓ ਫਿਰ।
ਇੱਕ ਚਿੱਠੀ ਲਿਖੀ, ਚਿੱਠੀ ਲਿਖ ਕੇ ਸਿੰਘ ਨੂੰ ਫੜਾਈ ਕਿ ਭਾਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਚਿੱਠੀ ਪਹੁੰਚਾਓ ਵੀ ਇਹ ਕੀ ਕੌਤਕ ਵਾਪਰਿਆ, ਕੀ ਚਮਤਕਾਰ ਹੋਇਆ, ਇਹ ਸਾਨੂੰ ਵੀ ਸਮਝਾਓ।
ਚੰਗਾ ਆ ਕੇ ਭਾਈ ਉੱਥੇ ਨਾ ਬਹਿ ਜਾਓ ਕਿਤੇ।
ਭੀਖਮ ਸ਼ਾਹ ਫਕੀਰ ਕਹਿੰਦੇ ਇਹ ਪਰਮੇਸ਼ਰ ਦਾ ਖੁਦ ਖੁਦਾ ਦਾ ਰੂਪ ਹੈ। ਅਸੀਂ ਇਹ ਪੁੱਤਰਾਂ ਦਾ ਮੋਹ ਹੀ ਐਸਾ ਹੁੰਦਾ, ਹਰੇਕ ਨੂੰ ਆਸ ਹੁੰਦੀ ਹੈ। ਤੇ ਜਿਹੜੀ ਰਾਣੀ ਬਸੰਬਰਾ ਦੇਵੀ ਹੈ ਮੈਣੀ, ਇਹ ਵੀ ਸੋਚਦੀ ਹੈ ਕਿ ਗੋਬਿੰਦ ਰਾਏ ਜੀ ਮੇਰੇ ਮਹਿਲਾਂ ਦੇ ਵਿੱਚ ਆਉਣ, ਮੈਨੂੰ ਵਰ ਦੇਣ, ਮੇਰੀ ਕੁੱਖ ਵੀ ਹਰੀ ਹੋਵੇ, ਮੇਰੇ ਘਰ ਵੀ ਪੁੱਤਰ ਪੈਦਾ ਹੋਵੇ। ਜਦੋਂ ਯਾਦ ਕਰਦੇ ਨਾ ਰਾਣੀ ਜੀ ਤੇ ਗੋਬਿੰਦ ਰਾਏ ਮਹਾਰਾਜ ਬਾਬਾ ਬੇਤਾ ਜੀਆਂ ਵਰਗਿਆਂ ਦੇ ਨਾਲ ਖੇਡਦੇ ਖੇਡਦੇ ਮਹਿਲਾਂ ਦੇ ਵਿੱਚ ਚਲੇ ਗਏ।
ਦੂਜੀ ਭੈਣ ਨਹੀਂ ਆਈ, ਦੂਜੀ ਭੈਣ। ਸਾਰੇ ਆਏ ਆ ਜੀ, ਮਿਲਾਂਗੇ।
ਮਹਿਲਾਂ ਦੇ ਵਿੱਚ ਗਏ। ਗੋਬਿੰਦ ਰਾਏ ਮਹਾਰਾਜ ਜੀਆਂ ਨੇ ਰਾਣੀ ਦੇ ਨਾ ਪਿੱਛੇ ਦੀ ਜਾ ਕੇ ਗਲ ਦੇ ਵਿੱਚ ਗਲਵੱਕੜੀ ਪਾ ਲਈ। ਮਾਂ, ਤੂੰ ਮੈਨੂੰ ਯਾਦ ਕਰਦੀ ਸੈਂ, ਲੈ ਮੈਂ ਆ ਗਿਆ। ਰਾਣੀ ਦੇ ਕੰਨ ਤਰਸ ਗਏ ਸੀ ਵੀ ਮੈਨੂੰ ਕੋਈ ਮਾਂ ਕਹੇ, ਤੇ ਰਾਣੀ ਨੇ ਦੇਖਿਆ ਵੀ ਗੋਬਿੰਦ ਰਾਏ ਜੀ ਆਏ। ਲੈ ਮਾਂ, ਤੂੰ ਕਿੱਦੇ ਦੀ ਯਾਦ ਕਰਦੀ ਸੀ, ਮੈਂ ਆ ਗਿਆ,
ਸਤਿ ਸ੍ਰੀ ਅਕਾਲ। ਅੱਛਾ ਠੀਕ ਹੈ ਭੈਣੇ। ਲੋ ਜੀ, ਹੈਪੀ ਮਾਨ ਦੀ ਆਈਡੀ ਤੋਂ ਜਿਹੜੀ ਭੈਣ ਕਮੈਂਟ ਕਰਦੀ ਨੇ, ਉੱਥੇ ਬੈਠੋ ਆਪਾਂ ਗੱਲਾਂ ਬਾਤਾਂ ਕਰਾਂਗੇ।
ਮੰਗ ਕੀ ਮੰਗਣਾ? ਤੇ ਰਾਣੀ ਕਹਿੰਦੀ ਏ, ਪੁੱਤਰ ਗੋਬਿੰਦ ਰਾਏ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦੇ, ਮੈਨੂੰ ਬੋਲ ਕਰ ਦੇ, ਮੈਨੂੰ ਬਚਨ ਕਰ ਦੇ ਵੀ ਮੇਰੇ ਘਰ ਪੁੱਤਰ ਪੈਦਾ ਹੋ ਜਾਵੇ। ਗੋਬਿੰਦ ਰਾਏ ਮਹਾਰਾਜ ਜੀ ਕਹਿੰਦੇ, ਦੱਸ ਫਿਰ ਕਿਹੋ ਜਿਹਾ ਪੁੱਤਰ ਚਾਹੀਦਾ? ਰਾਣੀ ਕਹਿੰਦੀ, ਜਮਾ ਤੇਰੇ ਵਰਗਾ ਚਾਹੀਦਾ, ਤੇਰੇ ਵਰਗਾ ਚਾਹੀਦਾ। ਗੋਬਿੰਦ ਰਾਏ ਮਹਾਰਾਜ ਕਹਿੰਦੇ, ਰਾਣੀ ਮਾਂ, ਮੇਰੇ ਵਰਗਾ ਤਾਂ ਕੇਵਲ ਮੈਂ ਇੱਕ ਹੀ ਐ। ਏਦਾਂ ਕਰ, ਤੂੰ ਮੈਨੂੰ ਆਪਣਾ ਪੁੱਤਰ ਬਣਾ ਲੈ, ਮੈਨੂੰ ਪੁੱਤਰ ਕਹਿ ਲਿਆ ਕਰ, ਮੈਂ ਹੀ ਤੇਰਾ ਪੁੱਤਰ ਬਣ ਜਾਣਾ, ਮੇਰੇ ਵਰਗਾ ਤਾਂ ਕੇਵਲ ਮੈਂ ਇੱਕ ਹੀ ਹਾਂ। ਰਾਣੀ ਨੂੰ ਦਿਲਾਸਾ ਦਿੱਤਾ। ਰਾਣੀ ਫਿਰ ਗੋਬਿੰਦ ਰਾਏ ਮਹਾਰਾਜ ਜੀ ਨੂੰ ਪੁੱਤ ਕਹਿ ਕੇ ਬੁਲਾਉਂਦੀ ਹੈ ਵੀ ਮਹਿਲਾਂ ਦੇ ਵਿੱਚ ਆ ਜਾਇਆ ਕਰੋ, ਮੈਨੂੰ ਦਰਸ਼ਨ ਦੇ ਦਿਆ ਕਰੋ। ਗੋਬਿੰਦ ਰਾਏ ਮਹਾਰਾਜ ਜੀਆਂ ਨੇ ਪਿਆਰਿਓ ਜਦ ਸਵੇਰੇ ਭੋਜਨ ਪਾਣੀ ਛਕਣਾ, ਭਾਈ ਜੈਤੇ ਜੀ ਵਰਗਿਆਂ ਦੇ ਨਾਲ ਖੇਡਣੇ ਖੇਡਣੇ ਮਹਿਲਾਂ ਦੇ ਵਿੱਚ ਆ ਜਾਣਾ, ਰਾਣੀ ਦੇ ਕੋਲ ਮਹਿਲਾਂ ਦੇ ਵਿੱਚ ਆਉਣਾ, ਤੇ ਰਾਣੀ ਨੇ ਘੁੰਗਣੀਆਂ ਤਿਆਰ ਕਰਕੇ ਦੇਣੀਆਂ, ਭੋਜਨ ਬਣਾ ਕੇ ਦੇਣਾ ਗੋਬਿੰਦ ਰਾਏ ਮਹਾਰਾਜ ਜੀਆਂ ਨੂੰ, ਘੁੰਗਣੀਆਂ ਬਣਾ ਕੇ ਛਕਾਉਣਾ, ਤੇ ਉੱਥੇ ਮਹਿਲਾਂ ਦੇ ਵਿੱਚ ਸਾਰਾ ਦਿਨ ਖੇਡਦੇ ਰਹਿਣਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀ।
ਤੇ ਗੋਬਿੰਦ ਰਾਏ ਮਹਾਰਾਜ
ਹੋਰ ਠੀਕ ਹੋ?
ਹਾਂ ਠੀਕ ਆ, ਵਧੀਆ।
ਰਾਣੀ ਮੁਕੱਦਰਾ ਦੇਵੀ ਨੂੰ ਮਾਂ ਮਾਂ ਕਹਿ ਕੇ ਪੁਕਾਰਦੇ ਨੇ,
ਹੁਣੀ ਹੋਰ ਠੀਕ ਹੋ?
ਹਾਂ ਵਧੀਆ।
ਲੋ ਜੀ, ਆਪਣੇ ਰਿਸ਼ਤੇਦਾਰ ਹਜੇ ਹੁਣ ਆਈ ਜਾਂਦੇ ਨੇ।
ਮਾਂ ਮਾਂ ਕਹਿ ਕੇ ਪੁਕਾਰਦੇ ਗੋਬਿੰਦ ਰਾਏ ਮਹਾਰਾਜ। ਤੇ ਰਾਣੀ ਦੇ ਨਾ ਕਾਲਜੇ ਨੂੰ ਠੰਡ ਪੈਂਦੀ ਹੈ ਜਦੋਂ ਗੋਬਿੰਦ ਰਾਏ ਮਹਾਰਾਜ ਮਾਂ ਕਹਿ ਕੇ ਪੁਕਾਰਦੇ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂ ਵਧੀਆ ਵਧੀਆ, ਮੈਂ ਤਾਂ ਤੈਨੂੰ ਬਾਹਲੀ ਚਿਰਾਂ ਨੂੰ ਮਿਲਣਾ ਸੀ।
ਅਸੀਂ ਅੱਜ ਫਿਰ ਆਪਾਂ ਬੈਠ ਕੇ ਹੀ ਗੱਲਾਂ ਕਰਦੇ ਆ ਸਾਰੇ, ਬੈਠ ਕੇ ਮਿਲਦੇ ਆ ਉੱਥੇ, ਬੈਠ ਕੇ ਮਿਲਦੇ ਆ ਆਪਾਂ, ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ।
ਭੂਆ ਵੀ ਕਹਾ ਸਕਦੀ, ਪਰ ਮਾਂ ਉਦੋਂ ਕਹਾਉਂਦੀ ਹੈ ਜਦੋਂ ਉਹਦੇ ਕੁੱਖ ਦੇ ਵਿੱਚੋਂ ਬੱਚਾ ਪੈਦਾ ਹੁੰਦਾ, ਮਨ ਨੂੰ ਸਕੂਨ ਉਦੋਂ ਹੀ ਮਿਲਦਾ।
ਜੀਓ ਪਿੰਡ ਕਹੋ ਨਾਨਕ ਸਭ ਨ ਜਾਣੇ। ਆਜੋ ਗ੍ਰੰਥ ਸਿੰਘ ਜੀ, ਆਜੋ ਆਜੋ ਬਾਬਾ ਜੀ ਇੱਧਰ ਆਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਜੋ ਬਾਬਾ ਜੀਤਾ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਵੀ ਸੇਵਕ ਪਰਿਵਾਰ ਦਾ ਭਾਈ ਸੁਖਦੇਵ ਜਮਾਈ ਸਾਹਿਬਾਨ, ਉਹਨਾਂ ਨੂੰ ਬੇਨਤੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਬੀਬਾ ਜੀ ਨੂੰ ਬੇਨਤੀ ਹੈ, ਸਿਰੋਂ ਪਾਉ ਦੀ ਬਖਸ਼ਿਸ਼ ਲੈ ਲਓ ਭਾਈ। ਨਹੀਂ ਨਹੀਂ ਕੋਈ ਨਾ ਜੀ, ਨਾਲ ਦਿਆਂ ਦੇ ਨਾਲ ਆਉਣਾ ਚਾਹੀਦਾ ਹੈ, ਇਹਦਾ ਗੁਰੂ ਦੀ ਬਖਸ਼ਿਸ਼ ਹੈ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਉਹ ਲੈ ਕੇ ਆਈ ਹੋਊਗੀ, ਉਹ ਲੈ ਕੇ ਆਈ ਆ ਪ੍ਰਭਲੀਨ।
ਕੁਲਵੀਰ ਸਿੰਘ ਜੀ
ਕੁਲਵੀਰ ਸਿੰਘ ਦਾ ਫੇਮਸ ਹੋ ਗਿਆ।
ਵਿਚਾਲੇ ਹੀ ਲੈ ਲਓ। ਬੋਲੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਤੇ ਇੱਕ ਤਾਂ ਸਾਨੂੰ ਦੂਰ ਬਾਹਲਾ ਪੈ ਜਾਂਦਾ, ਨਹੀਂ ਤਾਂ ਅਸੀਂ ਨੇੜੇ ਦਾ ਕਰਕੇ ਵੀ ਚਲਾ ਜਾਣਾ ਹੁੰਦਾ ਹੈਗਾ। ਤੇ ਮੈਂ ਕਿਹਾ ਮੈਂ ਤਾਂ ਹਾਂ, ਖੇਤ 'ਚ ਰਹਿੰਦੇ ਸੀ ਭੈਣੇ।
ਇੱਥੋਂ ਇੱਥੋਂ ਖੇਤ ਕੁਚ ਰਹਿਣਾ?
ਤੇ ਮੈਂ ਕਿਹਾ ਮੈਂ ਤਾਂ ਜਾ ਕੇ ਹੀ ਆਉਂਗੀ।
ਬਾ ਉਧਰ ਤੁਸੀਂ ਜਿਹੜੀ ਆਪਣੀ ਚੌਕ ਸੜਕ ਜਾਂਦੀ ਹੈ, ਭੈਣੀ ਵਾਲੀ ਸੜਕ ਤੇ ਬਾਹਰ ਨੂੰ ਤਾਂ ਸਾਨੂੰ ਘਰ ਦਾ ਨਹੀਂ ਪਤਾ ਸੀ, ਬਹੁਤ ਵੱਡੀ ਗੱਡੀ ਹੌਲੀ ਹੁੰਦੀ ਆ ਵੀ। ਹਾਂ, ਰਵਿਦਾਸ ਦੇ ਆਟੋਮੈਟਿਕ ਗੱਡੀ ਹੌਲੀ ਹੁੰਦੀ ਆ ਵੀ ਬੱਚੇ ਜਾ ਰਹੇ ਕੰਮ। ਇਹ ਜਿਹੜਾ ਲੱਕੀ ਮਾਨ ਹੈ, ਇਹ ਕਮੈਂਟ ਕਰ ਦਿੰਦੀ ਮੈਂ। ਇਹ ਮੈਂ ਤਾਂ ਰਿਪਲਾਈ ਦੇਣ ਦੀ ਵੀ ਜ਼ਰੂਰਤ ਨਹੀਂ ਦੀਦੀ, ਤੁਸੀਂ ਰਿਪਲਾਈ ਦੇ ਦੇਣੇ ਹੋ ਹਰ ਇੱਕ ਨੂੰ ਹਨਾ।
ਹੋਰ ਤੁਸੀਂ ਅੱਜ?
ਵੱਡੇ ਪੇਕਿਆਂ ਤੋਂ ਨੇ, ਕਿਉਂਕਿ ਇਹ ਰਾਜ ਦੀ ਮੰਮਾ ਨੇ, ਤੇ ਆਹ ਭੈਣ ਆ ਛੋਟੀ, ਇਹ ਰਾਜ ਦੀ ਛੋਟੀ ਭੈਣ ਆ, ਤੇ ਆਹ ਭਤੀਜੀ ਆ, ਰਾਜ ਦੀ ਭਤੀਜੀ ਆ। ਰਾਜ ਦੀ ਭਤੀਜੇ ਦਾ ਨਾਲ ਹੀ ਮੇਰੀ ਭਤੀਜੀ ਆ। ਆਹ ਭਾਣਜਾ ਭਾਣਜੀ ਨੇ ਰਾਜ ਦੇ, ਰਾਜ ਦੇ ਮਗਰੋਂ ਨੇ, ਪਹਿਲਾਂ ਮੇਰੇ ਨੇ। ਠੀਕ ਆ ਜੀ। ਹੁਣ ਮੈਂ ਤਾਂ ਆਹ ਸਮਾਨ ਕੋਲੇ ਵੱਧ ਕੇ ਖੜ ਗਈ। ਇੱਕ ਝੋਲਾ ਕਿੱਥੇ ਹੈ?
ਸਾਰੀ ਲੈ ਮੈਂ ਕਰ ਮੈਂ ਕੱਲ ਲਿਫਾਫਾ ਲੈ ਜਾ, ਸਾਰਿਆਂ ਨੂੰ ਦੇ ਦੇ। ਲਓ ਲਓ ਲਓ, ਸਾਰਿਆਂ ਨੂੰ ਵੰਡ ਦੇ ਪੁੱਤ, ਆਪੇ ਜਾਵਾਂਗੇ।
ਮੈਕੂ।
ਮੈਂ ਕਿ ਜਲਦੀ ਜਾ ਪੁੱਤ, ਗੇਟ ਤੱਕ ਦੇ ਦੇ ਸਾਰਿਆਂ ਨੂੰ ਜਲਦੀ। ਅਮਨ ਫੜ ਕੇ ਦੇ ਦੇ ਸਾਰਿਆਂ ਨੂੰ।
ਹਾਂ, ਦੇਖ ਲੈ ਮਾਮੀ ਹਨਾ, ਹਾਂ ਦੇਖ ਲੈ, ਮਾਮੀ ਆ ਗਈ ਮੇਰੀ ਹੁਣ ਤਾਂ। ਹਾਂ ਆ ਕਰੋ ਗੱਲ।
ਜਾਂਦੀ ਵਾਰ ਚਾਹ ਪੀ ਕੇ ਵਗ ਜਾਓ। ਮੈਂ ਕਿਹਾ ਕਿਵੇਂ ਵਗ ਜਾਓ, ਅਸੀਂ ਜਾਂਦੀ ਨਹੀਂ ਆਖਣ ਦਾ ਕੁੜੀਆਂ ਆਏ ਕਿਉਂ ਕਹੇ ਜਾਂਦੀ ਵਾਰ ਫਿਰ ਚਾਹ ਪੀਵਾਂਗੇ।
ਰਾਏ ਦਾ ਰਾਤ ਕੱਟ ਲਿਓ, ਗੱਦੇ ਬਥੇਰੇ ਪਏ ਨੇ, ਪ- ਵਸਾ ਕੇ ਮੌਨ ਨਾ ਪਾਵਾਂਗੇ ਤੁਹਾਨੂੰ।
ਨਾ ਕੱਲ ਤਾਂ ਸਾਨੂੰ ਫੋਨ ਨਹੀਂ ਕਰਿਆ ਵੀ ਆਓ ਭਾਈ ਰਾਤ ਕੱਟੋ ਹੈ। ਅੱਜ ਉਹੀ ਸਾਫੀ ਜੀ ਮਾਰਤੀ ਹੋਰ ਬੈਠੀ ਕਰਤੀ ਵੀ ਭਾਈ ਤੁਸੀਂ ਇੱਕ ਦਿਨ ਪਹਿਲਾਂ ਆਓ।
ਤੁਸੀਂ ਕੱਲ ਆਉਣਾ ਸੀ ਫਿਰ, ਤੇ ਤੁਹਾਨੂੰ ਕਿਹਾ ਹੋਇਆ ਸੀ ਵੀ ਆਇਓ ਭਾਈ, ਤੁਸੀਂ ਆਪਦੇ ਆਪ ਆਉਣਾ ਸੀ।
ਅਸੀਂ ਤਾਂ ਡੀਕਦੇ ਸੀ ਵੀ ਮੁੰਡੇ ਦਾ ਮਾਮਾ ਫੋਨ ਕਰੂਗਾ ਤਾਂ ਫੇਰ ਆਵਾਂਗੇ।
ਅੱਛਾ, ਸਾਨੂੰ ਆਏ ਸੀਗਾ ਵੀ ਤੁਸੀਂ, ਅਸੀਂ ਐ ਡਿੱਕੀ ਕਿ ਵੀ ਆਏ ਨਹੀਂ, ਆਏ ਨਹੀਂ, ਕਿ ਗੱਲ ਆਏ ਕਿਉਂ ਨਹੀਂ?
ਅਸੀਂ ਮੁੰਡੇ ਦੇ ਮਾਮੇ ਦਾ
ਭੂਆ ਕੇ ਭੂਆ ਕੇ ਸਾਰੇ ਰਿਸ਼ਤੇਦਾਰ ਮੈਂ ਕਿਹਾ ਇਕੱਲੇ ਹੀ ਨੇ ਉਰੇ।
ਰਿਸ਼ਤੇਦਾਰ ਤੁਰਨ ਤਾਂ ਅਸੀਂ ਘਰੇ ਜਾਂਦੇ ਹੋ ਜੀਏ, ਘਰੇ ਜਾ ਕੇ ਡੰਗਰ ਪਸ਼ੂ ਸਾਂਭਣ।
ਅੱਕੀ ਦੀ।
ਅਸੀਂ ਸਮਾਨ ਸਾਂਭਣਾ ਗੱਲਾਂ 'ਚ ਅਸੀਂ ਕਿਸੇ ਨੂੰ ਆਉਣ ਨਹੀਂ ਦਿੰਦੇ।
ਬਸ ਸਤਿ ਸ੍ਰੀ ਅਕਾਲ। ਦੁਬਾਰੇ
ਕੋਈ ਸਤਿ ਸ਼੍ਰੀ ਅਕਾਲ।
ਨਾ, ਮੈਨੂੰ ਤਾਂ ਹੁਣ ਦੇਖਿਓ ਤੁਸੀਂ ਨਾ।
ਲੋ ਜੀ, ਆਪਣੇ ਅਖੰਡ ਪਾਠ ਦਾ ਭੋਗ ਪੈ ਗਿਆ। ਆਹ ਦਰਾਣੀ ਦੇ ਵਿਆਹ ਦੇ ਵਲੋਗ ਤੁਸੀਂ ਦੇਖੇ ਨੇ। ਜਿਹੜੀਆਂ ਨੇ ਭੈਣਾਂ ਰਿਸ਼ਤੇਦਾਰ ਦੀਆਂ ਦੇਖਣੀਆਂ ਨੇ, ਉਹ ਵੀ ਦੇਖ ਲਓ। ਭੈਣੇ, ਮੇਰੀ ਦਰਾਣੀ ਮੇਰੇ ਨਾਲ ਹੀ ਰਿਹਾ ਕਰੂ, ਜਿੱਥੇ ਵੀ ਅਸੀਂ ਪ੍ਰੋਗਰਾਮ ਪ੍ਰੋਗਰਾਮ 'ਚ ਇਕੱਠੇ ਹੋਇਆ ਕਰਾਂਗੇ।
ਹੁਣ ਫੇਰ ਹੋਣਾ ਕਹਦੇ ਇਕੱਠੇ।
ਹੁਣ ਵਿਆਹ ਹੈਗਾ ਕਾਹ ਤਰੀਕ ਦਾ? ਇੱਕ ਤਾਂ ਦੋ ਤਰੀਕ ਦਾ ਤੇਰੀ ਨਣਦ ਦਾ ਹਨਾ, ਉਹਨਾਂ ਦਾ ਵੀਹ ਦਾ ਬੁੱਧੂ ਦਾ। ਇੱਕ ਵੀਹ ਤਰੀਕ ਨੂੰ ਇਕੱਠੇ ਹੋਵਾਂਗੇ ਅਸੀਂ, ਇੱਕ ਦੋ ਫਰਵਰੀ ਨੂੰ। ਜਾਗੋ ਵੀ ਜਾਗੋ ਤੇ ਵੀ ਜਾਵਾਂਗੇ ਉੱਨੀ ਤਰੀਕ ਨੂੰ।
ਹਾਂ ਹਾਂ, ਲਵਲੀ ਦੇ।
ਰਹਿਮਤ।
ਗਿੱਧਾ ਪਾਵਾਂਗੇ, ਨੱਚ ਕੇ ਜਾਵਾਂਗੇ ਹੈ।
ਉਹ ਵੀ ਅੱਧੇ ਮੰਗੀ ਹੋਈ ਹੈ ਨਾ।